ਪੰਜਾਬ ਕਾਂਗਰਸ ਦੇ ਮੁਖੀ ਅਤੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਅਮਰੀਕਾ ਦੇ ਦੌਰੇ ਨੂੰ ਬੇਹੱਦ ਕਾਮਯਾਬ ਦੱਸਿਆ ਹੈ... ਕੁੱਲ ਮਿਲਾ ਕੇ ਉਹਨਾਂ ਦਾ ਨਾਰਥ ਅਮੈਰਿਕਾ ਦਾ ਦੌਰਾ ਕਿੰਨਾ ਕੁ ਕਾਮਯਾਬ ਸੀ, ਇਸ ਬਾਰੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ... ਪਰ ਵਾਪਸ ਆ ਕੇ ਉਹਨਾਂ ਨੇ ਕੁਝ ਬਹੁਤ ਭਾਵਹੀਣ ਵਿਚਾਰ ਪੇਸ਼ ਕੀਤੇ ਨੇ, ਜਿਸ ਤੋਂ ਜ਼ਾਹਿਰ ਹੈ ਕਿ ਉਹ ਬਾਹਰ ਵਸਦੇ ਪੰਜਾਬੀਆਂ ਬਾਰੇ ਹਕੀਕਤ ਤੋਂ ਕਿੰਨੇ ਕੁ ਅਣਜਾਣ ਨੇ... ਉਹਨਾਂ ਕਿਹਾ ਹੈ ਕਿ ਐਲੀਟ, ਯਾਨੀ ਸ਼੍ਰੇਸ਼ਠ ਵਰਗ ਦੇ ਐਨ.ਆਰ.ਆਈਜ਼ ਕਦੇ ਵੀ ਆਮ ਆਦਮੀ ਪਾਰਟੀ ਨਾਲ ਨਹੀਂ ਸਨ... ਉਹਨਾਂ ਅੱਗੇ ਕਿਹਾ ਕਿ ਬਾਹਰ ਵਸਦੇ ਪੰਜਾਬੀਆਂ ਚੋਂ ਆਪ ਨੂੰ ਮੁੱਖ ਤੌਰ ਤੇ ਹੁੰਗਾਰਾ ਟੈਕਸੀ ਅਤੇ ਟਰੱਕ ਡਰਾਈਵਰਾਂ ਤੋਂ ਮਿਲਦਾ ਸੀ... ਇਹ ਪਟਿਆਲਾ ਸ਼ਾਹੀ ਘਰਾਣੇ ਦੇ ਵਾਰਸ ਸ਼ਾਇਦ ਇਸ ਗੱਲ ਤੋਂ ਅਣਜਾਣ ਨੇ ਕਿ ਬਾਹਰ ਦੇ ਮੁਲਕਾਂ 'ਚ ਰਾਜਾਸ਼ਾਹੀ ਜਾਂ ਸ਼੍ਰੇਸ਼ਠ ਵਰਗ ਮੌਜੂਦ ਨਹੀਂ ਨੇ... ਉੱਥੇ ਡਿਗਨਿਟੀ ਆਫ ਲੇਬਰ ਹੈ, ਇੱਥੋਂ ਵਾਂਗੂ ਨਹੀਂ... ਉੱਥੇ ਹਰ ਕੰਮ ਚੰਗਾ ਹੈ ਅਤੇ ਲੋਕੀ ਉਸ ਵਿੱਚ ਫਖਰ ਮਹਿਸੂਸ ਕਰਦੇ ਨੇ... ਜਿਹੜੇ ਲੋਕਾਂ ਦੀ ਉਹਨਾਂ ਉੱਥੇ ਮਹਿਮਾਨ ਨਿਵਾਜ਼ੀ ਮਾਣੀ, ਉਹਨਾਂ ਵਿੱਚ ਵੀ ਬਹੁਤ ਸਾਰੇ ਉਹ ਲੋਕ ਹੋਣਗੇ ਜਿਨ੍ਹਾਂ ਨੇ ਉੱਥੇ ਮਿਨੀਮਮ ਵੇਜ ਤੋਂ ਆਪਣਾ ਕੰਮ ਸ਼ੁਰੂ ਕੀਤਾ ਸੀ... ਉਹਨਾਂ ਦਾ ਇਹ ਬਿਆਨ ਬੇਹੱਦ ਇਤਰਾਜ਼ਯੋਗ ਹੈ ਅਤੇ ਇਸ ਬਾਰੇ ਮੈਂ ਕੁਝ ਚੰਦ ਲਾਈਨਾਂ ਕਹਿਣਾ ਚਾਹੁੰਦਾ ਹਾਂ... ਪੰਜਾਬ 'ਚ ਬੇਰੁਜ਼ਗਾਰੀ ਨੇ ਘਰ ਘਰ ਪਾਏ ਪੁਆੜੇ। ਪੰਜਾਬ 'ਚ ਬੇਰੁਜ਼ਗਾਰੀ ਨੇ ਘਰ ਘਰ ਪਾਏ ਪੁਆੜੇ, ਚਿੱਟੇ ਦੀ ਲਤ ਨੇ ਕਈ ਵਸਦੇ ਘਰ ਉਜਾੜੇ। ਤੰਗ ਹੋ ਕੇ ਜ਼ਮੀਨ ਵੇਚ ਕੇ ਪੁੱਤ ਭੇਜੇ ਅਮਰੀਕਾ, ਕੈਨੇਡਾ, ਵਿਦੇਸ਼ ਦੌਰੇ ਤੇ ਕੁਝ ਲੀਡਰ ਅਜੀਬ ਜਿਹੀਆਂ ਖੇਡਣ ਖੇਡਾਂ। ਵਿਦੇਸ਼ ਦੌਰੇ ਤੇ ਕੁਝ ਲੀਡਰ ਅਜੀਬ ਜਿਹੀਆਂ ਖੇਡਣ ਖੇਡਾਂ। ਦਸਾਂ ਨੌਹਾਂ ਦੀ ਕਿਰਤ ਜੋ ਕਰਦੇ, ਟਰੱਕ ਚਲਾਉਂਦੇ, ਮਿਹਨਤ ਕਰਦੇ, ਉਹਨਾਂ ਤੇ ਵੀ ਉਂਗਲ ਉਠਾਵੇ। ਇਹੋ ਜਿਹੇ ਬਿਆਨ ਦਿੰਦਿਆਂ ਰਤਾ ਦਰਦ ਨਾ ਆਵੇ।